ਮਠਾਈ ਜਿਹੜੀ ਹੈ ਸਪੈਸ਼ਲ ਧਰਮਿੰਦਰ ਜੀ ਵਾਸਤੇ ਜਿਹੜੀ ਹੈ ਬੰਬੇ ਜਾਂਦੀ ਹੁੰਦੀ ਸੀ। ਕਿਹੜੀ ਮਠਾਈ ਜਿਹੜੀ ਉਹ ਜ਼ਿਆਦਾ ਪਸੰਦੀਦਾ ਸੀਗੀ, ਜਿਹੜੀ ਉਹ ਖਾਣੀ ਅਕਸਰ ਪਸੰਦ ਕਰਦੇ ਸੀਗੇ?
ਕਈ ਫਿਲਮਾਂ ਵਿੱਚ ਉਹ ਨਾਂ ਲੈਂਦੇ, ਕਿੱਥੋਂ ਆਇਆ? ਕਹਿੰਦੇ ਸਾਹਨੇ ਵਾਲੋਂ। ਕਹਿੰਦਾ ਲੰਬੜਦਾਰਾਂ ਨੇ ਜਲੇਬੀਆਂ ਨਹੀਂ ਲਾਇਆ। ਕਹਿੰਦੇ ਮੈਂ ਭੁੱਲਿਆ ਗਾ, ਫਿਰ ਤੂੰ ਜਲੇਬੀਆਂ ਕਾਹ ਲੈ ਗਿਆ? ਕਈ ਫਿਲਮਾਂ ਸਾਡੇ ਦਾ ਨਾਂ ਲਿਆ ਵਿਚਾਰਿਆਂ ਨੇ। ਜਦ ਉਰੇ ਰਹਿੰਦੇ ਸੀ ਨਾ, ਉਰੇ ਖਾਂਦੇ ਸੀਗੇ ਜੀ। ਸਾਡੇ ਬਾਬਾ ਜੀ ਪਹਿਲਾਂ ਹੀ ਖੋਏ ਦੇ ਨਾ ਹੱਥਾਂ ਨਾਲ ਪੇੜੇ ਵੱਟ ਕੇ ਬਣਾਉਂਦੇ ਹੁੰਦੇ ਸੀ ਦੁੱਧ ਦੇ ਨਾਲ। ਉਹ ਕਹਿੰਦੇ ਮੈਂ ਜਦ ਤੋਂ ਵੀ ਚਾਚਾ ਜੀ ਕੋਲੇ ਖਾਂਦਾ ਹੁੰਦਾ ਸੀ। ਸਾਡੇ ਨਾਲ ਜਦ ਵੀ ਗੱਲ ਕਰਦੇ ਸੀ, ਕਹਿੰਦੇ ਸੀਗੇ ਪੁੱਤ ਜਿਹੜਾ ਤੁਹਾਡੇ ਬਾਬੇ ਨੇ, ਮੇਰੇ ਚਾਚੇ ਨੇ ਜਿਹੜਾ ਕੁਛ ਮੈਨੂੰ ਖਿਲਾਇਆ, ਮੈਂ ਦੱਸ ਨਹੀਂ ਸਕਦਾ, ਕਦੇ ਮੇਰੇ ਤੋਂ ਪੈਸਾ ਨਹੀਂ ਮੰਗਿਆ। ਮੈਂ ਆਪਰੇਟਰ ਦੇ ਕੰਮ ਕਰਦਾ ਹੁੰਦਾ ਸੀ, ਜਦੋਂ ਮੇਰੇ ਬਣਦੇ ਸੀ ਮੈਂ ਉਹਨਾਂ ਨੂੰ ਜਿਵੇਂ ਵੀ ਪੈਸੇ ਹੁੰਦੇ ਮੈਂ ਦੇ ਦਿੰਦਾ ਸੀ। ਮੈਨੂੰ ਕਹਿੰਦੇ ਸੀ ਨਾ ਪੁੱਤ ਨਾ, ਕਹਿੰਦੇ ਮੈਂ ਫਿਰ ਵੀ ਕਹਿੰਦਾ ਚਾਚਾ ਜੀ ਨਹੀਂ ਲਓ ਪੈਸੇ। ਆਪਣੇ ਨਾਲ ਘਰ ਵਾਲੇ ਲਿੰਕ ਸੀਗੇ ਉਹਨਾਂ ਦੇ ਯਾਰ। ਡੇਰੇ 'ਚ ਆਏ ਸੀਗੇ, ਡੇਰੇ 'ਚ ਆ ਕੇ ਮੈਂ ਤਾਂ ਸੀਗਾ ਖੇਤੀਬਾੜੀ ਕਰਦਾ, ਮੈਨੂੰ ਕਿਸੇ ਨੇ ਮੰਤਰੀ ਨੇ ਫੋਨ ਕਰਿਆ, ਮੰਤਰੀ ਆਏ ਸੀ ਮਿਲਣ ਵੀ ਉਹਨਾਂ ਦਾ ਨਾਂ ਲੈਂਦੇ ਸਾਨੂੰ ਕੋਈ ਪੁੱਛਦਾ ਨਹੀਂ। ਉਹ ਮੈਨੂੰ ਕਹਿੰਦਾ ਕਿੱਥੇ ਆ? ਮੈਂ ਜੀ ਮੈਂ ਤਾਂ ਕਣਕ ਬੀਜਦਾ। ਉਹ ਕਹਿੰਦਾ ਲੰਬੜਦਾਰਾ ਤੈਨੂੰ ਤਾਂ ਯਾਦ ਕਰਦੇ ਨੇ। ਮੈਂ ਕਿਹਾ ਜੀ ਮੈਂ ਛੋਟੇ ਭਾਈ ਨੂੰ ਫੋਨ ਕਰਦਾ। ਜਦ ਨੂੰ ਫਿਰ ਮੰਤਰੀ ਨੇ ਕੋਈ ਬੰਦਾ ਭੇਜ ਕੇ ਇਹਨੂੰ ਸੱਦਿਆ, ਇਹਦੇ ਕੋਲੋਂ ਦੁੱਧ ਦੱਧ ਪੀਤਾ ਉਹਨਾਂ ਨੇ, ਇਹਦੇ ਨਾਲ ਗੱਲਾਂ ਕਰੀਆਂ। ਇਹਨੂੰ ਪੁੱਛਦੇ ਵੀ ਤੂੰ ਕਿਹਦਾ ਮੁੰਡਾ? ਕਹਿੰਦੇ ਮੈਂ ਜੀ ਗਿਆਨ ਦਾ ਮੁੰਡਾ। ਕਹਿੰਦੇ ਮੇਰੇ ਛੋਟੇ ਭਾਈ ਦਾ ਮੁੰਡਾ ਵਾਂ। ਫਿਰ ਪੁੱਤ ਦੁੱਧ ਲੈ ਕੇ ਆ। ਕਹਿੰਦੇ ਇੱਥੇ 5000 ਬੰਦਾ ਖੜਾ, ਮੇਰਾ ਜੀ ਕਰਦਾ ਮੈਂ ਦੁਕਾਨ ਤੇ ਜਾਵਾਂ, ਮੇਰਾ ਜੀ ਬਹੁਤ ਕਰਦਾ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਦੱਸਿਆ ਵੀ ਲੰਬੜਦਾਰ ਸਵੀਟਸ ਤੇ ਖੜੇ ਆ, ਜਿੱਥੋਂ ਦੀ ਮਠਾਈ ਜਿਹੜੀ ਹੈ ਸਪੈਸ਼ਲ ਧਰਮਿੰਦਰ ਜੀ ਵਾਸਤੇ ਜਿਹੜੀ ਹੈ ਬੰਬੇ ਜਾਂਦੀ ਹੁੰਦੀ ਸੀ। ਤਾਂ ਉੱਥੋਂ ਦੇ ਮਾਲਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਬੜੇ ਚਰਚੇ ਨੇ ਲੰਬੜਦਾਰ ਸਵੀਟਸ ਵਾਲਿਆਂ ਦੇ ਵੀ ਜਿਹੜੀ ਇਹਨਾਂ ਦੀ ਮਠਾਈ ਆ ਬੰਬੇ ਤੱਕ ਜਾਂਦੀ ਸੀ। ਕੀ ਇਹ ਕਿਵੇਂ ਜਾਂਦੀ ਸੀ, ਮਤਲਬ ਕਿਵੇਂ ਸ਼ੁਰੂ ਹੋਈ?
ਹਾਂ ਗਈ ਆ ਜੀ। ਕਿਵੇਂ ਜਾਂਦੀ ਸੀ ਜੀ? ਜਦ ਉਰੇ ਰਹਿੰਦੇ ਸੀ ਨਾ, ਉਰੇ ਖਾਂਦੇ ਸੀਗੇ ਜੀ। ਸਾਡੇ ਬਾਬਾ ਜੀ ਪਹਿਲਾਂ ਹੀ ਖੋਏ ਦੇ ਨਾ ਹੱਥਾਂ ਨਾਲ ਪੇੜੇ ਵੱਟ ਕੇ ਬਣਾਉਂਦੇ ਹੁੰਦੇ ਸੀ ਦੁੱਧ ਦੇ ਨਾਲ। ਉਹ ਕਹਿੰਦੇ ਮੈਂ ਜਦ ਤੋਂ ਵੀ ਚਾਚਾ ਜੀ ਕੋਲੇ ਖਾਂਦਾ ਹੁੰਦਾ ਸੀ। ਸਾਡੇ ਨਾਲ ਜਦ ਵੀ ਗੱਲ ਕਰਦੇ ਸੀ, ਕਹਿੰਦੇ ਸੀਗੇ ਪੁੱਤ ਜਿਹੜਾ ਤੁਹਾਡੇ ਬਾਬੇ ਨੇ, ਮੇਰੇ ਚਾਚੇ ਨੇ ਜਿਹੜਾ ਕੁਛ ਮੈਨੂੰ ਖਿਲਾਇਆ, ਮੈਂ ਦੱਸ ਨਹੀਂ ਸਕਦਾ, ਕਦੇ ਮੇਰੇ ਤੋਂ ਪੈਸਾ ਨਹੀਂ ਮੰਗਿਆ। ਮੈਂ ਆਪਰੇਟਰ ਦੇ ਕੰਮ ਕਰਦਾ ਹੁੰਦਾ ਸੀ, ਜਦੋਂ ਮੇਰੇ ਬਣਦੇ ਸੀ ਮੈਂ ਉਹਨਾਂ ਨੂੰ ਜਿਵੇਂ ਵੀ ਪੈਸੇ ਹੁੰਦੇ ਮੈਂ ਦੇ ਦਿੰਦਾ ਸੀ। ਮੈਨੂੰ ਕਹਿੰਦੇ ਸੀ ਨਾ ਪੁੱਤ ਨਾ, ਕਹਿੰਦੇ ਮੈਂ ਫਿਰ ਵੀ ਕਹਿੰਦਾ ਚਾਚਾ ਜੀ ਨਹੀਂ ਲਓ ਪੈਸੇ। ਹਾਂ, ਆਪਣੇ ਨਾਲ ਘਰ ਵਾਲੇ ਲਿੰਕ ਸੀਗੇ ਉਹਨਾਂ ਦੇ ਯਾਰ।
ਇਹ ਮਤਲਬ ਕਿਵੇਂ ਤੁਸੀਂ ਮਿਲੇ ਹੋ ਉਹਨਾਂ ਨੂੰ ਕਦੇ ਜਦੋਂ ਇੱਥੇ ਆਏ ਨੇ?
ਹਾਂ,
ਜਦੋਂ
ਆਹ ਡੇਰੇ 'ਚ ਆਏ ਸੀਗੇ, ਡੇਰੇ 'ਚ ਆ ਕੇ ਮੈਂ ਤਾਂ ਸੀਗਾ ਖੇਤੀਬਾੜੀ ਕਰਦਾ, ਮੈਨੂੰ ਕਿਸੇ ਨੇ ਮੰਤਰੀ ਨੇ ਫੋਨ ਕਰਿਆ, ਮੰਤਰੀ ਆਏ ਸੀ ਮਿਲਣ ਵੀ ਉਹਨਾਂ ਦਾ ਨਾਂ ਲੈਂਦੇ ਸਾਨੂੰ ਕੋਈ ਪੁੱਛਦਾ ਨਹੀਂ।
ਹੂੰ
ਉਹ ਮੈਨੂੰ ਕਹਿੰਦਾ ਕਿੱਥੇ ਆ? ਮੈਂ ਜੀ ਮੈਂ ਤਾਂ ਕਣਕ ਬੀਜਦਾ।
ਹੂੰ
ਉਹ ਕਹਿੰਦਾ ਲੰਬੜਦਾਰਾ ਤੈਨੂੰ ਤਾਂ ਯਾਦ ਕਰਦੇ ਨੇ। ਮੈਂ ਕਿਹਾ ਜੀ ਮੈਂ ਛੋਟੇ ਭਾਈ ਨੂੰ ਫੋਨ ਕਰਦਾ। ਜਦ ਨੂੰ ਫਿਰ ਮੰਤਰੀ ਨੇ ਕੋਈ ਬੰਦਾ ਭੇਜ ਕੇ ਇਹਨੂੰ ਸੱਦਿਆ, ਇਹਦੇ ਕੋਲੋਂ ਦੁੱਧ ਦੱਧ ਪੀਤਾ ਉਹਨਾਂ ਨੇ, ਇਹਦੇ ਨਾਲ ਗੱਲਾਂ ਕਰੀਆਂ। ਇਹਨੂੰ ਪੁੱਛਦੇ ਵੀ ਤੂੰ ਕਿਹਦਾ ਮੁੰਡਾ? ਕਹਿੰਦੇ ਮੈਂ ਜੀ ਗਿਆਨ ਦਾ ਮੁੰਡਾ।
ਹੂੰ
ਕਹਿੰਦੇ ਮੇਰੇ ਛੋਟੇ ਭਾਈ ਦਾ ਮੁੰਡਾ ਵਾਂ। ਫਿਰ ਪੁੱਤ ਦੁੱਧ ਲੈ ਕੇ ਆ। ਕਹਿੰਦੇ ਇੱਥੇ 5000 ਬੰਦਾ ਖੜਾ, ਮੇਰਾ ਜੀ ਕਰਦਾ ਮੈਂ ਦੁਕਾਨ ਤੇ ਜਾਵਾਂ, ਮੇਰਾ ਜੀ ਬਹੁਤ ਕਰਦਾ। ਇਹ ਕਹਿੰਦੇ ਆ ਜਾਓ। ਫਿਰ ਉਹ ਕਹਿੰਦੇ ਤੂੰ ਉਰੇ ਦੁੱਧ ਲਿਆ, ਬਰਫੀ ਲਿਆ। ਫਿਰ ਬਰਫੀ ਖਾਧੀ। ਫਿਰ ਇਹਨੂੰ ਕਹਿੰਦੇ ਪੁੱਤ ਸੌਰੀ ਮੇਰੇ ਤੇ ਆ ਨਹੀਂ ਹੋਣਾ ਵੀ ਸਿਕਿਉਰਿਟੀ ਨਾਲ ਉੱਥੇ ਇੰਨੀ ਦੁਕਾਨ ਤੇ ਕਿੱਥੇ ਰਸ਼ ਮੈਂ ਖੜਾਊਂਗਾ।
ਹੂੰ
ਵੀ ਡੇਰੇ ਮੱਥਾ ਟੇਕਣ ਆਏ ਸੀਗੇ। ਇਹ ਡੇਰਾ ਸਾਡਾ ਪਹਿਲਾਂ ਤੋਂ ਹੀ ਨਾਗੇ ਸੰਤ ਦਾ ਡੇਰਾ, ਬਸ ਇਹਨੂੰ ਸਾਰਾ ਇਲਾਕਾ, ਸਾਰਾ ਪਿੰਡ, ਸਾਰਾ ਪੰਜਾਬ ਹੀ ਮੰਨਦਾ ਡੇਰੇ ਨੂੰ। ਇਹਦੇ 'ਚ ਤੁਸੀਂ ਕੋਈ ਵੀ ਸੁੱਖ ਸੁੱਖ ਪੂਰੀ ਹੁੰਦੀ ਆ।
ਕਿਹੜੀ ਮਠਾਈ ਜਿਹੜੀ ਉਹ ਜ਼ਿਆਦਾ ਪਸੰਦੀਦਾ ਸੀਗੀ, ਜਿਹੜੀ ਉਹ ਖਾਣੀ ਅਕਸਰ ਪਸੰਦ ਕਰਦੇ ਸੀਗੇ?
ਉਹ ਤਾਂ ਭਰਾਵਾ ਕਈ ਫਿਲਮਾਂ ਦੇ ਵਿੱਚ ਤਾਂ ਸਾਡਾ ਜਲੇਬੀਆਂ ਦੇ ਨਾਂ ਲੈਂਦੇ। ਸਾਡੀ ਰੱਬ ਦੀ ਕਿਰਪਾ ਨਾਲ ਅਸੀਂ ਪਹਿਲਾਂ ਤੋਂ ਹੀ ਮਹਾਰਾਜ ਕੰਨੀ ਅਸੀਂ ਬਸ ਸੱਚੇ ਦਿਲੋਂ ਹੀ ਬਣਾਉਂਦੇ ਹਾਂ, ਜਾਂ ਲਾ ਲਓ ਕੋਈ ਮਹਾਰਾਜ ਦੀ ਪ੍ਰਤਾਪ ਆ। ਕਈ ਫਿਲਮਾਂ ਵਿੱਚ ਉਹ ਨਾਂ ਲੈਂਦੇ, ਕਿੱਥੋਂ ਆਇਆ? ਕਹਿੰਦਾ ਸਾਹਨੇ ਵਾਲੋਂ। ਕਹਿੰਦਾ ਲੰਬੜਦਾਰਾਂ ਦੀਆਂ ਜਲੇਬੀਆਂ ਨਹੀਂ ਲਾਇਆ। ਕਹਿੰਦੇ ਮੈਂ ਭੁੱਲਿਆ ਗਾ, ਫਿਰ ਤੂੰ ਜਲੇਬੀਆਂ ਕਾਹ ਲੈ ਗਿਆ? ਕਈ ਫਿਲਮਾਂ ਸਾਡਾ ਤਾਂ ਨਾਂ ਲਿਆ ਵਿਚਾਰਿਆਂ ਨੇ।
ਕਿਵੇਂ ਵੇਖਦੇ ਹੋ ਵੀ ਐਡਾ ਕਲਾਕਾਰ ਤੇ ਉਹ ਉਸ ਔਖੀ ਘੜੀ ਦੇ ਵਿੱਚ ਵੀ ਨਾਲ ਖੜੇ, ਵੀ ਜਦੋਂ ਇੱਕ ਕਹਿੰਦੇ ਪਰਿਵਾਰ ਨੂੰ ਲੋੜ ਹੁੰਦੀ ਹੈ, ਵੀ ਉਹ ਐਡਾ ਕਲਾਕਾਰ ਬੰਬਿਓਂ ਫੋਨ ਕਰ ਰਿਹਾ ਤੁਹਾਨੂੰ ਵੀ ਅਸੀਂ ਅਫਸੋਸ ਕਰਦੇ
2 ਮਹੀਨੇ ਪਹਿਲਾਂ, ਹਾਂ, 2 ਮਹੀਨੇ ਪਹਿਲਾਂ ਮੇਰੀ ਗੱਲ ਹੋਈ ਆ। 2 ਮਹੀਨੇ ਪਹਿਲਾਂ ਮੈਂ ਤੇ ਮੇਰਾ ਮੁੰਡਾ ਸੀ ਇੱਥੇ ਦੁਕਾਨ ਤੇ, ਜਿਹੜਾ ਮੁੰਡਾ ਬਰਫੀ ਲੈ ਕੇ ਗਿਆ, ਉਹਨੂੰ ਨਾਲ ਗੱਲ ਕਰਾਈ। ਕਹਿੰਦਾ ਜੀ, ਉਹ ਮੇਰਾ ਮੁੰਡਾ ਪੁੱਛਦਾ, ਤੁਸੀਂ ਕੌਣ ਬੋਲਦੇ ਹੋ? ਹਰੇ ਹਾਸਾ ਮਜ਼ਾਕ ਬਹੁਤ ਕਰਦੇ ਸੀ। ਕਹਿੰਦੇ ਮੈਂ ਅਸਲੀ ਧਰਮਿੰਦਰ ਬੋਲਦਾ। ਉਹ ਕਹਿੰਦਾ ਅੱਛਾ ਅੱਛਾ ਅੱਛਾ। ਫਿਰ ਮੇਰੇ ਮੁੰਡੇ ਨੂੰ ਰਿਕਾਰਡਿੰਗ, ਕਹਿੰਦਾ ਮੈਂ ਰਿਕਾਰਡਿੰਗ ਲਾਉਣੀ ਆ। ਕਹਿੰਦਾ ਲਾ ਲਾ। ਕਹਿੰਦਾ ਮੇਰੇ ਨਾਲ ਸਿੱਧੀ ਗੱਲ ਕਰ ਲਾ ਨੈੱਟ ਤੇ। ਉਹ ਕਹਿੰਦਾ ਠੀਕ ਆ। ਕਹਿੰਦਾ ਇਹਨਾਂ ਨੂੰ ਲੈ ਆ ਕਦੇ, ਇਹਨਾਂ ਨੇ ਸਾਡੇ ਨਾਲ ਨਹੀਂ ਛੱਡਣਾ। ਹੱਸਦਾ ਹੁੰਦਾ ਸੀ।
ਮਤਲਬ ਹਾਸਾ ਮਜ਼ਾਕ ਉਸੇ ਤਰੀਕੇ ਨਾਲ ਸੀਗਾ।
ਹਾਂ ਜੀ, ਉਹ ਦੇਸੀ ਬੰਦਾ ਸੀ ਜੀ ਸਾਡੇ ਵਰਗਾ, ਬਾਲ ਛਾਲ ਵਾਲਾ ਬੰਦਾ ਸੀ, ਦੇਸੀ ਸੀ, ਕਿਸੇ ਦੀ ਮਾੜੀ ਨਹੀਂ ਚੰਗੀ। ਜੇ ਕੋਈ ਬੰਦਾ ਗਿਆ ਆ, ਸਵੇਰੇ ਸਾਡੇ ਪਿੰਡ ਦੀ ਕੁੜੀ ਆ, ਉਹਦੇ ਡੈਡੀ ਦਾ ਨਾਮ ਆ ਨਾਰੂ।
ਹੂੰ।
ਉਹ ਕੁੜੀ ਕਹਿੰਦੀ ਵੀਰੇ ਕਿਤੇ ਆਇਆ ਹੋਣਾ, ਕਹਿੰਦੀ ਮੈਂ ਔਖੀ ਆ। ਕਹਿੰਦਾ ਆ ਲੈ ਭਾਈ ਚੱਕ 1.5 ਲੱਖ ਰੁਪਇਆ। ਮੈਨੂੰ ਕਹਿੰਦੀ ਇਹ ਨਹੀਂ ਪਤਾ ਕਿੰਨੇ ਕੁ ਪੈਸੇ ਨੇ ਕਿੰਨੇ ਨਹੀਂ, ਕੱਢ ਕੇ ਦੇ ਦੇ, ਜੇ ਲੋੜ ਹੋਊ ਮੇਰਾ ਫੋਨ ਨੰਬਰ ਲੈ ਲੈ, ਮੈਨੂੰ ਫੇਰ ਕਰ ਦੇ ਯਾਰ।
ਐਡਾ ਦਰਿਆ ਦਿਲ ਬੰਦਾ। ਮਤਲਬ ਬਈ ਕੋਈ ਤੁਹਾਡੀ ਯਾਦ ਉਹਨਾਂ ਨਾਲ ਹੋਵੇ ਜਾਂ ਤੁਹਾਡੇ ਪਰਿਵਾਰ ਦੀ ਕੋਈ ਯਾਦ ਹੋਵੇ ਜਿਹੜੀ ਸਾਡੇ ਨਾਲ ਸਾਂਝੀ ਕਰਨੀ ਚਾਹੋਗੇ?
ਜਾਂ ਤਾਂ ਭਾਈ ਆਏ ਆ ਜਾਂ ਸਾਡਾ ਨਾਂ ਕਿੱਥੇ ਤੱਕ ਉਹਨੇ ਕਰਿਆ ਹੋਇਆ। ਹਰੇਕ ਬੰਦੇ ਨੂੰ ਕਹਿਣਾ ਵੀ ਲੰਬੜਦਾਰਾਂ ਦੀ ਮਠਿਆਈ ਲੈ ਕੇ ਆਇਓ।
ਹੂੰ।
ਹੋਰ ਵੀ ਬਹੁਤ ਪੰਜਾਬ ਦੁਕਾਨਾਂ ਨੇ, ਤਕੜੇ ਤਕੜੇ ਦੁਕਾਨਾਂ ਨੇ। ਅੱਜ ਤੱਕ ਉਹਨੇ ਜਦੋਂ ਵੀ ਕੋਈ ਬੰਦਾ ਗਿਆ, ਜੇ ਬੰਦੇ ਨੇ ਕਿਸੇ ਨੇ ਪੁੱਛਿਆ ਕੋਈ ਦੱਸੋ ਜੀ, ਉਹਨੇ ਕਹਿਣਾ ਫਿਰ ਤੂੰ ਆਉਂਦਾ ਭਾਈ ਲੰਬੜਦਾਰਾਂ ਦੇ ਮੇਰੇ ਲਈ ਮਠਿਆਈ ਲੈ। ਸਿਆਲਾਂ 'ਚ ਗਜਰੇਲਾ, ਗਰਮੀ 'ਚ ਬਰਫੀ। ਆਹ 3 ਮਹੀਨੇ ਪਹਿਲਾਂ ਰੱਖੜੀ ਨੂੰ ਮੁੰਡਾ ਗਿਆ, ਕੈਲਾ ਪਰਿਵਾਰ ਆ, ਉਹ ਵੀ ਮੇਰੇ ਬਾਬਾ ਜੀ ਦੇ ਨਾਂ ਤੇ ਨਾਂ ਆ, ਸਾਧੂ ਰਾਮ ਕੈਲੇ ਕੇ।
ਹੂੰ।
ਉਹਨੇ ਮੈਨੂੰ ਇੱਕ ਦਿਨ ਪਹਿਲਾਂ ਗਿਆ, ਕਹਿੰਦਾ ਵੀਰੇ ਮੈਂ ਸਵੇਰੇ ਤਾਈ ਕੋਲੇ ਜਾ ਕੇ ਆਉਣਾ।
ਹੂੰ।
ਮੈਂ ਕਿਹਾ ਕਿਵੇਂ ਜਾਣਾ? ਕਹਿੰਦਾ ਜਹਾਜ਼ ਰਾਹੀਂ ਜਾਊਂਗਾ। ਮੈਂ ਕਿਹਾ ਠੀਕ ਆ। ਕਹਿੰਦਾ ਮੈਂ ਬਰਫੀ ਲੈ ਕੇ ਜਾਣੀ ਆ। ਮੈਂ ਕਿਹਾ ਕੋਈ ਨਹੀਂ ਲੈ ਜੀ।
ਹੂੰ।
ਮੇਰੀ ਸਵੇਰੇ ਇੱਥੇ ਕਹਿੰਦਾ ਮੈਂ ਗੱਲ ਕਰਾਵਾਂ। ਮੈਂ ਕਿਹਾ ਕੀ ਲੋੜ ਆ, ਕੋਈ ਨਹੀਂ ਤੂੰ ਲੈ ਜਾ ਭਾਈ, ਸਾਨੂੰ ਤਾਂ ਪਤਾ ਤੂੰ ਘਰ ਵਾਲੇ ਲਿੰਕ ਨੇ। ਕਹਿੰਦਾ ਕਰ ਲਾ ਗੱਲ। ਉਹ ਕਹਿੰਦੇ ਭਾਈ ਮੁੰਡਿਆਂ ਨੂੰ ਦੱਬ ਕੇ ਬਰਫੀ ਭੇਜ ਦੀ, ਜਿਹੜਾ ਸਮਾਨ ਆ ਮੇਰਾ ਪੋਤਾ ਆਉਂਦਾ, ਅਸੀਂ ਜਿੱਥੇ ਵੀ ਵੰਡਣੀ ਵੁੰਡਣੀ ਕੁਛ ਕਰਨੀ ਆ।
ਹਾਂ। ਹੂੰ।
ਉਹ ਕਹਿੰਦਾ ਯਾਰ ਮੇਰੇ ਕੋਲ ਕੋਈ ਬਰਫੀ ਨਹੀਂ। ਕਹਿੰਦਾ ਮੈਂ ਕਦੇ ਕਿਹਾ ਨਹੀਂ ਵੀ ਕਿਸੇ ਦੀ ਆ। ਕਹਿੰਦਾ ਮੈਂ ਕਹਿੰਦਾ ਮੇਰੇ ਪਿੰਡੋਂ ਆਈ ਆ।
ਹਾਂ। ਓਏ ਹੋਏ।
ਹਾਂ, ਹਰੇਕ ਨੂੰ ਕਹਿਣਾ ਵੀ ਮੇਰੇ ਪਿੰਡੋਂ ਆਈ ਆ। ਕਿਸੇ ਨੂੰ ਮੈਂ ਕਦੇ ਕਹਿੰਦਾ ਵੀ ਸਾਡੀ ਦੁਕਾਨ ਆ, ਕਹਿੰਦਾ ਮੈਂ ਕਹਿਣਾ ਮੇਰੇ ਯਾਰ ਪਿੰਡੋਂ ਆਈ ਆ, ਮੇਰੇ ਪਿੰਡ ਦੀ ਚੀਜ਼ ਆ। ਬਹੁਤ
ਵੀ ਉਹਨੇ ਨਾਂ ਇੰਨਾ ਕੁ ਤੁਹਾਡਾ ਮੀਨਸ ਰੋਸ਼ਨ ਵੀ ਕੀਤਾ ਸੀ, ਦੱਸਿਆ ਜਿਵੇਂ ਫਿਲਮਾਂ 'ਚ ਵੀ ਨਾਮ ਲਿਆ।
ਹਾਂ, ਫਿਲਮਾਂ 'ਚ ਵੀ ਨਾਮ ਲਿਆ।
ਹੂੰ। ਤੇ ਉਸ ਤੋਂ ਬਾਅਦ ਕਿਹੜੇ ਕਿਹੜੇ ਕਲਾਕਾਰ ਨੂੰ ਦੱਸਿਆ ਵੀ ਕਿਹੜੇ ਕਿਹੜੇ ਕਲਾਕਾਰ ਨੂੰ ਖਵਾਈ ਉਹ?
ਹਾਂ, ਇਹ ਕਲਾਕਾਰ ਉਹ ਕਹਿੰਦੇ ਸੀ, ਕਹਿੰਦਾ ਯਾਰ ਜਿਹੜੇ ਮੇਰੇ ਹਾਣ ਪ੍ਰਮਾਣ ਦੇ ਕੋਈ ਮੈਂ ਨਹੀਂ ਛੱਡੇ, ਜਿਵੇਂ ਆਪਾਂ ਕਾਹਨੂੰ ਪੁੱਛਣਾ। ਉਹ ਕਹਿੰਦੇ ਕੋਈ ਮੈਂ ਕਲਾਕਾਰ ਛੱਡਿਆ ਨਹੀਂ, ਜਿਹਨੂੰ ਬਰਫੀ ਦਿੱਤੀ ਆ ਉਹ ਕਹਿੰਦਾ ਆਪਾਂ ਸਾਹਨੇ ਵਾਲੇ ਜਾਣਾ।
ਹਾਂ।
ਜਿਹਨੂੰ ਮੈਂ ਕਹਿੰਦਾ ਬਰਫੀ ਖਿਲਾਈ ਆ, ਉਹਨੇ ਕਿਹਾ ਮੈਂ ਸਾਹਨੇ ਵਾਲੇ ਜਾਣਾ।
ਹਾਂ।
ਕੀ ਦੁਆ ਕਰਦੇ ਹੋ ਉਹਨਾਂ ਦੀ?
ਅਸੀਂ ਤਾਂ ਇਹ ਦੁਆ ਕਰਦੇ ਹਾਂ ਭਰਾਵਾ, ਜੇ ਜਿਹੜਾ ਬੰਦਾ ਥੱਲਿਓਂ ਕਿੱਥੇ ਗਿਆ ਵਾ, ਹਲੇ ਵੀ ਉਹ ਬੰਦੇ ਨੂੰ ਆਪਣਾ ਪਿੰਡ ਯਾਦ ਆ।
ਕਹਿੰਦੇ ਉਹਨਾਂ ਦੀ ਮਾਤਾ ਜੀ ਪਿੰਡ ਚ ਆਉਂਦੇ ਹੁੰਦੇ ਸੀਗੇ, ਜੇਕਰ ਕਿਸੇ ਨੂੰ ਲੋੜ ਹੈ ਤਾਂ ਕਈ ਵਾਰੀ ਉਹਨਾਂ ਨੂੰ
ਮਾਤਾ ਜੀ ਉਹਨਾਂ ਦੇ ਇੱਕ ਵਾਰੀ ਆਏ ਸੀਗੇ, ਮੈਂ ਕੁਆਰਾ ਸੀ, ਹੁਣ ਤਾਂ ਮੈਂ 30 ਸਾਲ ਹੀ, ਮੇਰੇ 40 ਸਾਲ ਹੋ ਗਏ ਵਿਆਹ ਹੋਏ ਨੂੰ। ਉਹ ਜਦ ਸਾਡੇ ਘਰੇ ਆਏ ਸੀਗੇ, ਉਹ ਜਦ ਕਹਿੰਦੇ ਸੀਗੇ ਮੇਰੇ ਬਾਬਾ ਜੀ ਦੇ ਅਫਸੋਸ ਨੂੰ, ਕਹਿੰਦੇ ਵੀ ਮੈਂ ਕਾਪੀ ਤੇ ਸਾਰਾ ਕੁਝ ਲਿਖੀ ਜਾਂਦੀ ਹੁੰਦੀ ਆ, ਵੀ ਜਦੋਂ ਮੈਂ ਪਿੰਡ ਆਉਂਦੀ ਆ ਸਾਰਿਆਂ ਦੇ ਦੁੱਖ ਤਕਲੀਫ ਮੈਂ ਕਿਤੇ ਭੁੱਲ ਨਾ ਜਾਵਾਂ, ਫਿਰ ਮੈਂ ਕਿੱਥੇ ਆਊਂ। ਹਰੇਕ ਬੰਦੇ ਦੇ ਦੁੱਖ ਸੁੱਖ ਆ ਕੇ ਸਾਂਝਾ ਕਰਦੇ ਸੀ ਉਹ। ਹਰੇਕ ਦੇ ਆਉਂਦੇ ਸੀ, ਜੇ ਕਿਸੇ ਦੇ ਗਰੀਬ ਦੇ ਵਿਆਹ ਹੁੰਦਾ ਸੀ ਉਹਨਾਂ ਨੂੰ ਪੈਸੇ ਵੀ ਦੇ ਕੇ ਜਾਂਦੇ ਸੀ। ਮੈਂ ਆਪ ਦੇਖੇ ਨੇ, ਬਹੁਤ ਛੋਟੇ ਉਮਰ 'ਚ ਸੀ ਮੈਂ ਜਦ ਉਹ ਦੇਖੇ ਨੇ। ਮੈਨੂੰ ਪਿੰਡ 'ਚ ਪਤਾ ਲੱਗਿਆ ਨਿਆਣੇ ਹੁੰਦਿਆਂ ਨੂੰ ਉਹ ਧਰਮਿੰਦਰ ਦੀ ਮੰਮੀ ਆਈ ਆ, ਧਰਮਿੰਦਰ ਦੀ ਮੰਮੀ ਆਈ ਆ। ਮੈਂ ਕਿਹਾ ਲੱਭਦੇ ਆ ਲੱਭਦੇ ਆ, ਜਦ ਦੇਖਿਆ ਸਾਡੇ ਘਰੇ ਬੈਠੀ ਕੁਰਸੀ ਤੇ। ਫਿਰ ਮੈਂ ਜਾ ਕੇ ਪੈਰੀ ਹੱਥ ਲਾਏ। ਫਿਰ ਉਹਨਾਂ ਨੇ ਸਾਡੇ ਘਰੇ ਬੈਠ ਕੇ ਚਾਹ ਪਾਣੀ ਪੀਤੀ, ਮੇਰੀ ਮਾਂ ਨਾਲ ਗੱਲਾਂ ਕਰੀਆਂ, ਸਾਰੀਆਂ ਬਹੁਤ ਗੱਲਾਂ ਕਰੀਆਂ। ਫਿਰ ਮੇਰੇ ਬਜ਼ੁਰਗ ਦੀਆਂ ਬਹੁਤ ਗੱਲਾਂ ਕਰ ਕੁਰ ਕੇ, ਯਾਦ ਕਰਕੇ, ਫਿਰ ਉਹ ਕਹਿੰਦੀ ਮੈਂ ਫਲਾਨੇ ਜਾਣਾ, ਮੈਂ ਢਿਮਕੇ ਜਾਣਾ। ਉਹ ਐਂ ਵਿਚਾਰੇ ਆਉਂਦੇ ਹੁੰਦੇ ਸੀ।
ਬਈ ਕਿਵੇਂ ਵੇਖਦੇ ਹੋ, ਸਾਰੀ ਜਿਹੜੀ ਖੱਟੀ ਕਮਾਈ ਹੈ ਤੁਹਾਡੇ ਬਜ਼ੁਰਗਾਂ ਦੀ ਆ, ਜਿਹੜੀ ਅੱਜ ਐਡਾ ਨਾਮ ਧਰਮਿੰਦਰ ਜੀ ਨੇ ਕੀਤਾ, ਜਿਹੜੀ ਉਹਨਾਂ ਨੂੰ ਇੰਨੀ ਪਸੰਦ ਆ, ਬੰਬੇ ਤੱਕ ਜਿਹੜੀ ਹੈ ਉਹ ਸਾਹਨੇਵਾਲ ਦੀ ਲੰਬੜਦਾਰਾਂ ਦੀ ਬਰਫੀ ਗਈ।
ਉਹ ਤਾਂ ਜਦੋਂ ਵੀ ਕੋਈ ਗੱਲ ਕਰਦੇ ਸੀ ਨਾ, ਸਾਨੂੰ ਕਹਿੰਦੇ ਸੀ ਵੀ ਪੁੱਤ ਜਿਹੜੀ ਤੁਸੀਂ ਆਹ ਨਾ ਕੁਆਲਿਟੀ ਸਾਂਭ ਕੇ ਰੱਖੀ ਹੋਈ ਆ, ਇਹੀ ਦੇਣ ਆ, ਵੀ ਇੱਕਣੇ ਹੀ ਰੱਖਿਓ। ਮੈਂ ਜਦ ਵੀ ਖਾਣਾ, ਕਹਿੰਦੇ ਮੈਨੂੰ ਕਦੇ ਇਹ ਨਹੀਂ ਲੱਗਿਆ ਵੀ ਮੇਰੇ ਤੋਂ ਇਹ ਕੋਈ ਬਾਹਰ ਨੇ, ਵੀ ਮੇਰੇ ਹੀ ਨੇ। ਮੈਂ ਜਦ ਵੀ ਗੱਲ ਕਰਨਾ ਵੀ ਜਿਹੜੇ ਮੇਰੇ ਚਾਚਾ ਜੀ ਨਾਲ ਤੁਹਾਡੇ ਡੈਡੀ ਨਾਲ ਲਿੰਕ ਸੀ ਪੁੱਤ, ਵੀ ਉਵੇਂ ਹੀ ਲਿੰਕ ਨੇ ਤੁਹਾਡੇ। ਅਸੀਂ ਵੀ ਬਹੁਤ ਕਰਦੇ ਸੀ। ਅਸੀਂ ਵੀ ਜਦ ਇੱਥੇ ਕੋਈ ਬੰਦਾ ਆਉਂਦਾ ਸਾਡੇ ਕੋਲ, ਊਂ ਵੀ ਬੰਦੇ ਆਉਂਦੇ ਨੇ ਵੀ ਯਾਰ ਇਹ ਦੁਕਾਨ ਆ ਧਰਮਿੰਦਰ ਦੀ ਮਠਿਆਈ ਦੀ, ਅਸੀਂ ਕਹਿੰਦਾ ਹਾਂ ਵੀਰੇ ਇਹੀ ਆ। ਲਗਾ ਯਾਰ ਦੇਸੀ ਦੁਕਾਨ ਆ, ਮਠਿਆਈ ਕੁਝ ਹੋਰ ਹੀ ਚੀਜ਼ ਆ। ਆ ਹੁਣ ਵੀ ਇੱਥੋਂ ਘੱਟੋ ਘੱਟ ਅਸੀਂ ਹਲੇ 12 ਵਜੇ ਨੇ, ਕੁਆਂਟਲ ਗਜਰੇਲਾ ਵੇਚਤਾ, ਸਾਡੇ ਕੋਲ ਥੋੜਾ ਮੋਟਾ ਵਾ ਬਸ।
ਇੰਨੇ ਲੋਕ ਪਸੰਦ
ਇੰਨੇ ਲੋਕ ਪਸੰਦ ਕਰਦੇ ਨੇ। ਬਾਹਰ ਨੂੰ ਸਿਆਲਾਂ 'ਚ ਕੋਈ ਬੰਦਾ ਜਾਊ, ਪਿਛਲੇ ਸਾਲ ਇੱਥੇ ਸ਼ਰਾਬ ਦੇ ਠੇਕੇ ਵਾਲੇ ਨੇ, ਉਹ ਮੈਨੂੰ ਕਹਿੰਦਾ ਯਾਰ ਮੇਰੀ ਕੁੜੀ ਨੇ ਤਾਂ ਬਾਹਰ ਜਾਣਾ ਜੇ ਗਜਰੇਲਾ ਬਣਾਉਂਗੇ। ਮੈਂ ਕਿਹਾ ਵੀਰ ਹਲੇ ਗਜਰੇਲੇ ਦਾ ਰੰਗ ਨਹੀਂ ਬਣਿਆ, ਲੈ ਨਹੀਂ ਬਣਿਆ। ਕੁੜੀ ਨੂੰ ਜਾ ਕੇ ਮੇਰੇ ਨਾਲ ਗੱਲ ਕਰਾਈ, ਉਹਦਾ 7000 ਕੋਈ ਨੰਬਰ ਸੀ ਮਗਰ ਆ ਸ਼ਰਾਬ ਦੇ ਸਾਈਂ ਦੱਸ ਕੇ ਠੇਕੇ ਵਾਲੇ। ਉਹ ਕੁੜੀ ਮੈਨੂੰ ਕਹਿੰਦੀ ਚਾਚਾ ਜੀ ਮੈਂ ਜਦੋਂ ਜਾਊਂਗੀ ਜਾਂ ਗਜਰੇਲਾ ਬਣਨਾ। ਮੈਂ ਪੁੱਤ 10 ਦਿਨ ਅੜਕ ਜਾ। 10-12 ਦਿਨਾਂ ਬਾਅਦ ਫਿਰ ਉਹ ਗਾਜਰਾਂ ਆਪਣੇ ਡੈਡੀ ਨਾਲ ਜਾ ਕੇ ਲਿਆਈ, ਲਿਆ ਕੇ ਗਜਰ ਪਾਕ ਬਣਵਾਇਆ, ਲੈ ਕੇ ਗਈ। ਉੱਥੇ ਆ ਕੇ ਮੈਨੂੰ ਕਹਿੰਦੀ ਚਾਚਾ ਤੁਹਾਡਾ thank you, ਬਹੁਤ ਲੋਕਾਂ ਨੇ ਪਸੰਦ ਕਰਿਆ। ਉਹ ਕੈਨੇਡਾ ਗਈ ਕੁੜੀ।
ਠੀਕ, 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 ਸ਼ੁਕਰੀਆ।
ਹਾਂ, ਸ਼ੁਕਰ ਹੈ ਜੀ।
ਬਿਲਕੁਲ, ਜਿਸ ਤਰੀਕੇ ਨਾਲ ਲੰਬੜਦਾਰ ਸਵੀਟ ਸ਼ਾਪ ਦੇ ਬਾਹਰ ਖੜੇ ਹਾਂ, ਜਿੱਥੋਂ ਦੀ ਮਠਾਈ ਜਿਹੜੀ ਹੈ ਧਰਮਿੰਦਰ ਜੀ ਨੂੰ ਇੰਨੀ ਕੁ ਜ਼ਿਆਦਾ ਪਸੰਦ ਸੀ ਵੀ ਸਪੈਸ਼ਲੀ ਸਾਹਨੇਵਾਲ ਤੋਂ ਜਿਹੜੀ ਆ ਉਹ ਬੰਬੇ ਜਾਂਦੀ ਹੁੰਦੀ ਸੀ। ਤਾਂ ਸੈਟਅਪ ਬਿਲਕੁਲ ਜਿਸ ਤਰੀਕੇ ਨਾਲ ਬਾਈ ਜੀ ਨੇ ਦੱਸਿਆ ਵੀ ਇੱਕ ਦੇਸੀ ਤਰੀਕੇ ਦਾ ਸੈਟਅਪ ਹੈ ਵੀ ਭੱਠੀਆਂ ਲੱਗੀਆਂ ਹੋਈਆਂ ਨੇ, ਤਾਂ ਉਸੇ ਤਰੀਕੇ ਨਾਲ ਜਿਹੜੀ ਇੱਕ ਦੇਸੀ ਮੇਕਿੰਗ ਜਿਹੜੀ ਤੁਹਾਨੂੰ ਇੱਥੇ ਬਣਦੀ ਹੋਈ ਨਜ਼ਰ ਆਊਗੀ। ਤਾਂ ਇਹ ਬਿਲਕੁਲ ਇਹ ਉਸੇ ਉਹਨਾਂ ਦੇ ਘਰ ਦੇ ਨੇੜੇ ਦਾ ਜਿਹੜਾ ਏਰੀਆ ਸਾਰਾ ਦਾਇਰਾ, ਛੋਟਾ ਜਿਹਾ ਦਾਇਰਾ, ਪਰ ਲੋਕ ਉਹਨਾਂ ਨੂੰ ਇਸ ਤਰੀਕੇ ਨਾਲ ਪਿਆਰ ਕਰਦੇ ਨੇ ਵੀ ਜਿਹਦੇ ਨਾਲ ਗੱਲ ਕਰੋ ਤਾਂ ਉਹ ਦੱਸਦਾ ਵੀ ਕਿਸ ਤਰੀਕੇ ਨਾਲ ਜਿਹੜੇ ਨੇ ਧਰਮਿੰਦਰ ਜੀ ਲਿਹਾਜ਼ ਪੁਗਾਉਂਦੇ ਸੀਗੇ, ਕਿਸ ਕਿਸ ਤਰੀਕੇ ਨਾਲ ਜਿਹੜੀ ਲਿਹਾਜ਼ ਪੁਗਾਉਂਦੇ ਨੇ। ਤੇ ਜਦੋਂ ਉਹਨਾਂ ਨੇ ਕਿਤੇ ਮਿਲਣਾ ਤੇ ਉਹਨਾਂ ਨੂੰ ਦੱਸਣਾ ਵੀ ਅਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਜਾਣਦੇ ਹਾਂ ਜਾਂ ਜਿਵੇਂ ਵੀ ਸਾਰਾ ਕੁਝ ਉਹ ਧਰਮਿੰਦਰ ਜੀ ਦੀ ਜਿਹੜੀ ਹੈ ਉਹ ਇੱਕ ਮੋਹ ਪ੍ਰੇਮ ਜਿਹੜਾ ਸਭ ਨਾਲ ਸੀਗਾ, ਉਹ ਕਾਫੀ ਵਧੀਆ ਜਿਹੜਾ।